ਫਰੇਮ ਦੇ, ਫਰੇਮ ਦੇ, ਫਰੇਮ ਦੇ। ਉਹ ਕਿੱਥੇ ਆ ਮਾਈਕ?
ਗੱਡੀ 'ਚ ਹੀ ਫੜਾ ਜਾਓ, ਫੜ ਕੇ ਲਿਆਓ, ਭੱਜ ਕੇ ਜਾਓ।
ਓਕੇ ਵੀਡੀਓ ਕਰ, ਵੀਡੀਓ
ਤਸਵੀਰ ਸਾਂਝੀ ਕਰ ਰਹੇ ਹਾਂ ਤਰਨਤਾਰਨ ਦੀ ਅਦਾਲਤ ਦੀ, ਜਿੱਥੇ ਹੁਣੇ ਹੁਣੇ
ਦੋਸਤੋ, ਤਰਨਤਾਰਨ ਜਿਮਨੀ ਚੋਣਾਂ ਤੋਂ ਬਾਅਦ ਬੜਾ ਵਿਵਾਦ ਹੋਇਆ ਸੀ।
ਸਖਤ ਸੁਰੱਖਿਆ ਪ੍ਰਬੰਧਾਂ ਹੇਠ ਕੰਚਨਪ੍ਰੀਤ ਨੂੰ ਤਰਨਤਾਰਨ ਦੀ ਅਦਾਲਤ 'ਚ ਲਿਆਂਦਾ ਗਿਆ।
ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ
ਵਿੱਚ ਲਿਆਂਦਾ ਜਾ ਰਿਹਾ।
ਥਾਣੇ 'ਚ ਦੌਰਾਨੇ ਤਫਤੀਸ਼ ਸ਼ਾਮਲ ਹੋਣ
ਪਹਿਲੀ ਪੇਸ਼ੀ ਆ
ਰਿਮਾਂਡ ਅਦਾਲਤ ਦੇ ਵਿੱਚ ਲੈ ਕੇ ਆਇਆ ਗਿਆ।
ਦੇਖਿਆ ਜਾਵੇ ਤਾਂ ਇਸ ਵੇਲੇ ਤਰਨਤਾਰਨ
ਸਖਤ ਸੁਰੱਖਿਆ ਪ੍ਰਬੰਧਾਂ ਹੇਠ
ਉਧਰ ਲੈ ਗਏ, ਉਧਰ ਉਧਰ।
ਕੰਚਨਪ੍ਰੀਤ ਕੌਰ ਪੇਸ਼ੀ ਵਾਸਤੇ ਲਿਆਂਦਾ ਗਿਆ, ਬਣਾ ਕੇ ਰੱਖੀ ਜਾ ਰਹੀ ਹੈ। ਹਾਲ ਦੀ ਘੜੀ ਦੇਖ ਸਕਦੇ ਹੋ ਕਿ ਕੰਚਨਪ੍ਰੀਤ ਕੌਰ ਨੂੰ ਕਿਸ ਤਰੀਕੇ ਦੇ ਨਾਲ ਲਿਜਾਇਆ ਜਾ ਰਿਹਾ। ਭਾਰੀ ਪੁਲਿਸ ਬਲ ਹੈ
ਜਿਨ੍ਹਾਂ ਨੂੰ ਇਸ ਵੇਲੇ ਪੁਲਿਸ
ਮੀਡੀਆ ਪੁਲਿਸ ਦੀ ਟੀਮ ਮੈਂਬਰ ਨੂੰ ਵੀ ਅੰਦਰ ਜਾਣ ਦੀ
ਜਾਣ ਦੇ ਲਈ ਜਾ ਰਹੀ ਹੈ। ਹਲੇ ਤੱਕ ਜਿਹੜੇ
ਦਿੱਤੀ ਜਾ ਰਹੀ। ਕੰਚਨਪ੍ਰੀਤ ਕੌਰ ਦੇ ਜਿਹੜੇ ਪਤੀ ਨੇ, ਉਹ ਇੱਥੇ ਮੌਜੂਦ ਨੇ ਨਾਲ ਤੇ ਨਾਲ ਦੇ ਨਾਲ ਉਹਨਾਂ ਦੇ ਸੱਸ ਨੇ, ਉਹ ਮੌਜੂਦ ਨੇ। ਪੂਰਾ ਪਰਿਵਾਰ ਹੀ ਅਸੀਂ ਕਹਿ ਸਕਦੇ ਕਿ ਇਸ ਵੇਲੇ ਮੌਜੂਦ ਹੈ ਜਿਹੜਾ ਪਰਿਵਾਰ ਸਵੇਰ ਤੋਂ ਹੀ
ਤਸਵੀਰ ਨਜ਼ਰ ਆ ਰਹੀ ਤਰਨਤਾਰਨ।
ਮੈਂ ਨਾ ਮੇਰੀ 32 ਸਾਲ ਉਮਰ ਹੋ ਗਈ ਹੈ, ਮੈਂ ਤਾਂ ਅੱਜ ਤੱਕ ਪਹਿਲੀ ਵਾਰ ਵੇਖਿਆ ਜਿੰਨੀ ਚੋਣਾਂ ਬੜੀਆਂ ਹੋਈਆਂ, ਪਰ ਇਹੋ ਜਿਹਾ ਹਾਲਾਤ ਪੰਜਾਬ ਦੇ ਨਾਲ ਬਣਾਤੇ ਆ ਵੀ ਕੋਈ ਇੱਥੇ ਬੜਾ ਤਗੜਾ ਕ੍ਰਾਈਮ।
ਹਾਈ ਕੋਰਟ ਨੇ ਕਿਹਾ ਕਿ ਪੁਲਿਸ ਦੀ ਕਸਟਡੀ 'ਚ ਨਹੀਂ ਰਹੇਗੀ, ਜੁਡੀਸ਼ੀਅਲ ਕਸਟਡੀ 'ਚ ਰਹੇਗੀ, ਜਿਸ ਕਰਕੇ ਫਿਲਹਾਲ ਕੰਚਨਪ੍ਰੀਤ ਕੌਰ ਨੂੰ ਲਿਆਂਦਾ ਗਿਆ। ਇਸ ਵੀ ਵੱਡੀ ਰਾਹਤ ਕਹੀ ਜਾ ਰਹੀ ਹੈ।
ਕੋਰਟ ਮਾਨ ਜੋ ਕੋਰਟ ਦੀ ਜੋ ਵੀ ਆ ਉਹਦੀ ਫੈਸਲੇ ਮੈਂ ਨਹੀਂ ਕਰ ਪਾ ਰਿਹਾ ਬੋਲਦਾ। ਬਾਕੀ ਮੈਂ ਇਹ ਕਹਿੰਦੇ ਵੀ ਐਡਾ ਕੀ ਕ੍ਰਾਈਮ ਕੀਤਾ ਵੀ ਇੰਨਾ ਜ਼ਬਰਦਸਤੀ ਕਰਨ ਦੇ ਆ, ਇੰਨਾ ਧੱਕਾ
ਗੱਡੀਆਂ ਦਾ ਘੇਰਾ, ਰਸਤੇ ਬੰਦ ਕੀਤੇ ਜਾਣੇ।
ਸਾਰਾ ਰਾਹ ਰੂ ਬੰਦ ਨੇ।
ਆ ਵੇਖੋ ਵੇਖੋ, ਤੁਸੀਂ ਕੈਮਰਾ ਤੇ ਮਾਰੋ ਵੀ ਕਿਵੇਂ ਇਹਨਾਂ ਰਾਹ ਬੰਦ ਕੀਤੇ ਤੇ ਕੀ।
ਸਵੇਰ ਤੋਂ ਪੁਲਿਸ ਤੈਨਾਤ ਸੀ ਇੱਥੇ?
ਹਾਂਜੀ, ਸਵੇਰ ਤੋਂ ਜਾ ਕੇ 30 35 ਗੱਡੀਆਂ ਪਿੱਛੇ ਆਈਆਂ, ਉਹ ਉੱਥੇ ਖੜੀਆਂ ਬੱਸਾਂ।
ਤੁਹਾਡਾ ਕੀ ਰਿਲੇਸ਼ਨ ਹੈ ਜੀ?
ਮੇਰੇ ਰਿਲੇਸ਼ਨ, ਮੈਂ ਰਿਸ਼ਤੇਦਾਰ।
ਜ਼ਰੂਰ ਜੀ, ਪਰਿਵਾਰ ਦੇ।
ਆਪਣੇ ਬਾਰੇ ਮਿਲ ਜਾਣਕਾਰੀ।
ਮੈਂ ਐਡਵੋਕੇਟ ਜੇਐਸ ਢਿੱਲੋਂ, ਨਾਲ ਮੇਰੇ ਗੌਰਵ ਜੀ ਵਲਟੋਹਾ ਸਾਹਿਬ। ਇਹ ਇੱਕ ਕੰਚਨਪ੍ਰੀਤ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇੱਕ ਸਾਡੇ ਹਾਈ ਕੋਰਟ ਦੇ ਵਕੀਲ ਸਾਹਿਬ ਨੇ, ਸੋਪਤੀ ਸਾਹਿਬ, ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ ਹੈਬੀਅਸ ਕਾਰਪਸ ਦੀ ਕਿ ਜਿਹੜੀ ਇਹਦੀ appointing a warrant officer and directing respondent number 3 to 4 to immediate release, ਜਿਹੜੀ ਇਹਦੀ ਕੰਚਨਪ੍ਰੀਤ ਦੀ ਜਿਹੜੀ ਅਰੈਸਟ ਆ ਉਹ ਇਲੀਗਲ ਆ ਤੇ ਇਹਨੂੰ ਕੰਚਨਪ੍ਰੀਤ ਨੂੰ ਜਿਹੜਾ ਰਿਲੀਜ਼ ਕੀਤਾ ਜਾਵੇ।
ਉਹਨਾਂ ਨੇ ਫਿਰ ਫਰਦਰ ਲਿਖਿਆ ਸੀ, ਆਪਣੇ ਸਾਰੇ FIRਾਂ ਦਾ ਹਵਾਲਾ ਦੇ ਕੇ ਲਿਖਿਆ ਸੀ ਵੀ ਜਿਹੜੀ 111 ਇਹਨਾਂ ਨੇ BNS ਲਾਈ ਆ, ਜਿਹਦੇ ਕਰਕੇ ਜਿਹੜਾ ਇਹ ਨਾਨ ਬੇਲੇਬਲ ਅਫੈਂਸ ਬਣਿਆ ਵਾ, ਉਹ ਧਾਰਾ ਜਿਹੜੀ ਆ ਇਹਨਾਂ ਦੇ ਖਿਲਾਫ ਨਹੀਂ ਬਣਦੀ ਐਟ this stage, ਤੇ ਉਹਨੂੰ ਡਿਲੀਟ ਕੀਤਾ ਜਾਵੇ। ਉਸ ਦੇ ਵਿੱਚ ਉੱਥੇ ਕੋਰਟ ਨੇ ਨੋਟਿਸ ਦਿੱਤਾ ਤੇ ਐਡੀਸ਼ਨਲ AG ਹੈਗੇ ਨੇ ਮਿਸਟਰ ਚੈਂਚਲ ਜੀ, ਅਸਿਸਟਡ ਬਾਏ ਕਵਿਤਾ ਜੋਸ਼ੀ, ਉਹਨਾਂ ਨੇ ਨੋਟਿਸ ਅਸੈਪਟ ਕੀਤਾ ਤੇ ਉਹਨਾਂ ਨੇ ਚਲੋ ਆਪਣੀਆਂ ਉਹਨਾਂ ਨੇ ਆਰਗੂਮੈਂਟ ਕੀਤੀਆਂ। ਉਸ ਤੋਂ ਬਾਅਦ ਜਿਹੜਾ ਫਾਈਨਲ ਆਰਡਰ ਕੋਰਟ ਨੇ ਕੀਤਾ ਹੈ, after hearing learned counsel for the parties it that the alleged detenue, namely Kanchanpreet Kaur, nominated, High Court ਨੇ ਕਿਹਾ ਇਹਨੂੰ ਨੋਮੀਨੇਟ ਕੀਤਾ ਸੀ ਤੇ 111 ਧਾਰਾ ਦਾ ਤੇ ਜਿਹੜੀ ਆ ਉਹਨੂੰ ਜਿਹੜਾ ਵਾ ਉਸ ਸੰਬੰਧ ਦੇ ਵਿੱਚ ਅੱਜ ਇਹਨੂੰ ਮੈਜਿਸਟ੍ਰੇਟ ਦੇ ਪੇਸ਼ ਕੀਤਾ ਜਾਣਾ ਵਾ ਤੇ learned magistrate concerned is directed to take into consideration the contention raised by learned counsel for the petitioner by taking any decision on the remand of alleged detenue sought by state and would decide the same whether it fails to granting police remand or not. ਅੱਗੇ ਉਹਨਾਂ ਨੇ ਹੁਕਮ ਦਿੱਤਾ ਸੀ ਵੀ ਇਹ ਸਾਰੀਆਂ ਜਿਹੜੀਆਂ ਵਾ ਸਬਮਿਸ਼ਨ ਨੂੰ ਧਿਆਨ ਨਾਲ ਰੱਖਦੇ ਹੋਏ ਇਹਨੂੰ ਪੁਲਿਸ ਰਿਮਾਂਡ ਦਿੱਤਾ ਜਾਣਾ ਨਾ ਨਹੀਂ ਦਿੱਤਾ ਜਾਣਾ, ਉਹ ਜਿਹੜੀ ਥੱਲੜੀ ਮੈਜਿਸਟ੍ਰੇਟ ਡਿਸਾਈਡ ਕਰੇ। ਤੇ ਫਰਦਰ ਜਿਹੜਾ ਮੈਜਿਸਟ੍ਰੇਟ ਸਾਹਿਬ ਨੂੰ ਥੱਲੇ ਇਲਾਕਾ ਮੈਜਿਸਟ੍ਰੇਟ ਨੂੰ ਹਦਾਇਤ ਕੀਤੀ ਗਈ ਆ ਵੀ ਜਦੋਂ ਹਾਈ ਕੋਰਟ ਦੇ ਵਕੀਲ ਸਾਹਿਬ ਆਉਣਗੇ, ਓਨਾ ਚਿਰ ਤੱਕ ਜਿਹੜਾ ਜੇ ਇਹਨੂੰ ਪੇਸ਼ ਕੀਤਾ ਜਾਂਦਾ ਕੋਰਟ ਦੇ ਵਿੱਚ ਤੇ ਜਿਹੜੀ ਕੰਚਨਪ੍ਰੀਤ ਕੌਰ ਹੈ ਉਹਨੂੰ ਕੋਰਟ ਕਸਟਡੀ ਦੇ ਵਿੱਚ ਰੱਖਿਆ ਜਾਵੇ। ਤੇ ਉਹਨਾਂ ਨੇ ਅੱਗੇ ਟਾਈਮ 8 ਵਜੇ ਦਾ ਦਿੱਤਾ ਹੈ ਵੀ 8 ਵਜੇ ਜਦੋਂ ਵਕੀਲ ਸਾਹਿਬ ਆਉਣਗੇ, ਫਿਰ ਇਹਦੀ ਰਿਮਾਂਡ ਤੇ ਆਰਗੂਮੈਂਟ ਹੋਊਗਾ ਹਾਈ ਕੋਰਟ ਵਾਲੇ ਵਕੀਲ ਸਾਹਿਬ, ਤੇ ਉਸ ਚਿਰ ਤੱਕ ਜਿਹੜੀ ਕੰਚਨਪ੍ਰੀਤ ਕੌਰ ਹੈ ਉਹਨੂੰ ਕੋਰਟ ਕਸਟਡੀ ਦੇ ਵਿੱਚ ਰੱਖਿਆ ਜਾਵੇ।
ਹੈ ਕਿ ਅੱਜ ਇੱਕ ਧਰਮੀ ਫੌਜੀ ਦੀ ਧੀ ਨੂੰ ਇੱਕ ਕ੍ਰਿਮੀਨਲ ਦੇ ਤਰ੍ਹਾਂ ਕਿਸ ਤਰ੍ਹਾਂ ਇੱਥੇ ਜਿਹੜਾ ਵਾ ਪੇਸ਼ੀ ਦੇ ਦੌਰਾਨ ਇੱਥੇ ਲਿਆਇਆ ਗਿਆ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਤੁਸੀਂ ਜਦੋਂ ਕੰਚਨਪ੍ਰੀਤ ਜੀ ਐਂਟਰ ਕੀਤੇ ਆ, ਉਹ ਸ਼ੀ ਵਾਸ ਨਾਟ ਕੰਚਨਪ੍ਰੀਤ। ਉਹ ਕੋਈ ਆਪਣੀ ਇਹਨਾਂ ਨੇ ਕੋਈ ਔਰਤ ਨੂੰ ਕੱਪੜੇ ਪਹਿਨਾ ਕੇ, ਉਹਦਾ ਸਾਰਾ ਮੂੰਹ ਵਗੈਰਾ ਢੱਕ ਕੇ, ਤੇ ਉਹ ਕੋਈ ਇਹਨਾਂ ਦੀ ਆਪਣੀ ਔਰਤ ਸੀ। ਕੰਚਨਪ੍ਰੀਤ ਜੀ ਨੂੰ ਤੇ ਕਿਸੇ ਹੋਰ ਦਵਾਰ ਥਾਣੀ ਅੰਦਰ ਕਰ ਦਿੱਤਾ ਸੀ। ਹੁਣ ਗੱਲ ਇਹ ਇੱਕ ਵੱਡਾ ਸਵਾਲ ਆਉਂਦਾ ਹੈ ਕਿ why are they treating daughter of Dharmi Fauji like a criminal? ਇਹ ਕੇਵਲ ਔਰ ਕੇਵਲ ਦੇਖੋ, ਇਹ ਫੇਰ ਪੋਲੀਟੀਕਲ ਵੈਂਡੇਟਾ ਦੀ ਗੱਲ ਆ ਜਾਂਦੀ ਹੈ। ਲੋਕਾਂ ਦਾ ਜਿਹੜਾ ਵਾ ਕਿ ਕਿਤੇ ਨਾ ਕਿਤੇ ਦਹਿਸ਼ਤ ਦਾ ਮਾਹੌਲ ਬਣ ਜੇ, ਕੋਈ ਸਰਕਾਰ ਦੇ ਖਿਲਾਫ ਆਵਾਜ਼ ਨਾ ਉਠਾਏ। ਸੋ ਆਨਰੇਬਲ ਐਡਵੋਕੇਟ ਸਾਹਿਬ ਹੈਜ਼ ਆਲਰੇਡੀ ਸਟੇਟਡ ਕਿ 8 ਵਜੇ ਤੱਕ ਦੀ ਜਿਹੜੀ ਹੈ ਅਗਲੀ ਕਾਰਵਾਈ ਜਿਹੜੀ ਹੈ ਉਹ ਕੋਰਟ ਦੀ ਜਿਹੜੀ ਹੈ ਉਹ ਪਾ ਦਿੱਤੀ ਗਈ
ਉਹ ਵੇਟ ਕਰਨੀ ਪਊਗੀ। 8 ਵਜੇ ਸ਼ੁਰੂ ਹੋਊਗੀ।
ਜਦੋਂ ਇੱਕ ਲਿਆਂਦਾ ਤੇ
ਹੈ।
ਵਕੀਲ ਸਾਹਿਬ, ਤੁਹਾਨੂੰ ਕਿਸ ਤਰ੍ਹਾਂ ਕਲੀਅਰ ਹੋਇਆ ਕਿ ਉਹ ਕੋਈ ਹੋਰ ਸੀ, ਕੰਚਨਪ੍ਰੀਤ ਨਹੀਂ ਸੀ?
ਹੋਰ ਸੀ ਜਾਂ ਕੰਚਨਪ੍ਰੀਤ ਨਹੀਂ ਸੀ?
ਸਿੰਸ ਐਡਵੋਕੇਟ JS Dhillon ਔਰ ਮੈਂ ਔਰ ਸਾਡੇ ਜਿਹੜੇ ਐਡਵੋਕੇਟ ਕਲੇਰ ਜੀ, ਜਿਹੜੇ ਕੰਚਨ ਜੀ ਦੇ ਐਡਵੋਕੇਟ ਹੈ, ਅਸੀਂ ਉਹਨਾਂ ਦੇ ਨਾਲ ਜਾ ਰਹੇ ਸੀਗੇ ਉੱਪਰ ਚੌਥੀ ਮੰਜ਼ਿਲ ਤੇ, ਜਿੱਥੇ ਮੈਜਿਸਟ੍ਰੇਟ ਜੀ ਦਾ ਜਿੱਥੇ ਪੇਸ਼ੀ ਹੋਣੀ ਸੀ, ਕੋਰਟ ਰੂਮ ਦੇ ਬਾਹਰ ਕੀ ਹੋਇਆ?
ਕੋਰਟ ਰੂਮ ਹੈ,
ਸਾਰੀ ਸਿਕਿਉਰਿਟੀ ਦੇ ਨਾਲ ਉਹ ਔਰਤ ਆਈ ਔਰ ਜਦੋਂ ਉਹਨੇ ਆਪਣੇ ਆਪ ਨੂੰ ਬੇਨਕਾਬ ਕੀਤਾ, ਸ਼ੀ ਸਟਾਰਟਡ ਲਾਫਿੰਗ, ਮਜ਼ਾਕ ਉਡਾਉਣ ਲੱਗ ਪਈ ਐਂਡ she was
Kanchanpreet.
Police ਦੇ ਇਸ ਕਾਰੇ ਕਰਕੇ ਮੀਡੀਆ ਨੂੰ ਵੀ ਇੱਕ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ।
ਗੁੰਮਰਾਹ ਕੀਤਾ ਜਾ ਰਿਹਾ।
ਉਹਨਾਂ ਨੇ ਦੇਖੋ ਬੜਾ ਹੀ ਇੰਪੋਰਟੈਂਟ ਇੱਕ ਕੁਐਸਚਨ ਰੇਜ਼ ਅਪ ਕੀਤਾ ਹੈ। You are a fourth pillar of democracy, ਮਤ ਕੋਈ ਭੁਲੇਖੇ ਚ ਰਿਹਾ ਜੀ। ਤੁਹਾਡਾ ਮੈਂ ਪੁਲਿਸ ਡਰਾਮੇਬਾਜ਼ੀ ਤੇ, ਔਰ ਮਾਫ ਕਰਿਆ ਜੀ, ਮੈਨੂੰ ਬਹੁਤ ਦੁੱਖ ਹੈ ਕਿ ਇੱਕ ਪਪੇਟ ਦੀ ਤਰ੍ਹਾਂ ਕੰਮ ਕਰ ਰਹੇ ਨੇ।
ਪੁਲਿਸ ਹੁਣ ਡਰਾਮੇਬਾਜ਼ੀ
ਵਿਦ ਆਲ ਡਿਊ ਰਿਸਪੈਕਟ, ਤੁਸੀਂ ਸਾਡੀ ਆਵਾਜ਼ ਬੁਲੰਦ ਕਰ ਰਹੇ, ਤੁਸੀਂ ਹਰੇਕ ਪੀੜਤ ਦੀ ਆਵਾਜ਼ ਬੁਲੰਦ ਕਰਦੇ ਜੀ। ਮੀਡੀਆ ਦੇ ਸਿਰ ਤੇ ਹੀ ਅੱਜ ਦੇਖੋ ਸਾਡੇ ਨਾਲ ਜਾਂ ਕਿਸੇ ਨਾਲ ਵੀ ਹੋ ਰਹੀ ਧੱਕੇਸ਼ਾਹੀ ਲੋਕਾਂ ਸਾਹਮਣੇ ਲਿਆਈ ਜਾ ਰਹੀ ਹੈ।
ਔਰ ਇੱਕ ਕਾਮੇਡੀ ਸ਼ੋਅ ਚਲਾਇਆ ਗਿਆ।
ਔਰ ਮੀਡੀਆ ਨੂੰ ਇੱਕ ਹਿਸਾਬ ਦਾ ਝਕਾਨਾ ਦੇ ਕੇ ਇੱਕ ਕਾਮੇਡੀ ਸ਼ੋਅ ਇਹਨਾਂ ਨੇ ਕੀਤਾ। ਸੋ ਇਸ ਚੀਜ਼ ਦੀ ਬਿਲਕੁਲ ਕੜੀ ਸ਼ਬਦਾਂ ਦੇ ਵਿੱਚ ਨਿੰਦਾ।
ਲਈ ਉਹ।
ਇਹਦੇ ਵਾਸਤੇ ਵੀ ਤੁਸੀਂ ਤੁਹਾਡੇ ਵੱਲੋਂ ਕੋਈ ਹੋਏਗਾ ਕਿ
ਇਸ ਬਾਰੇ ਵੀ ਕੁਝ ਹੋਏਗਾ?
ਐਕਚੁਅਲੀ ਦੇਖੋ, ਜਿਹੜੀ ਮੀਡੀਆ ਹੈ ਉਹਨਾਂ ਨੇ ਲੋਕਾਂ ਵਾਸਤੇ, ਲੋਕਾਂ ਦਾ ਬੰਦੇ ਨੇ, ਲੋਕਾਂ ਨੂੰ ਇੱਕ ਗੁੰਮਰਾਹ ਕੀਤਾ ਗਿਆ, ਉਹ ਇਹਦੇ ਵਾਸਤੇ ਕੋਰਟ ਵਾਸਤੇ
ਉਹਨੂੰ ਪੁੱਛੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, will take all the ਆਸਰਾ ਫਰਮ ਠੀਕ ਹੈ ਜੀ, ਜੋ ਕੁਝ ਵੀ ਆਪਣੇ ਵੱਲੋਂ ਐਕਸ਼ਨ ਹੋ ਸਕਿਆ ਆਪਣੇ ਵੱਲੋਂ
ਬਣਾਈ ਨਹੀਂ?
ਜੱਜ ਸਾਹਿਬ ਨੂੰ ਦੱਸਿਆ ਜਾਊਗਾ ਇਸ ਬਾਰੇ?
ਔਰ ਜੱਜ ਸਾਹਿਬ ਨੂੰ ਇਸ ਚੀਜ਼ ਬਾਰੇ ਇੰਟੀਮੇਟ ਆਪਾਂ ਕਰਾਂਗੇ।
ਕਰੋਗੇ?
ਮੀਡੀਆ ਨੂੰ ਅਕਾਲੀ ਦਲ ਤੋਂ ਦੂਰ ਕੀਤਾ ਜਾ ਰਿਹਾ ਕਿ ਕਾਂਗਰਸ?
ਆਬਵੀਅਸਲੀ ਇਹ ਚਾਹੁੰਦੇ ਨੇ ਕਿ ਇੱਕ ਤਰ੍ਹਾਂ ਹਾਈਜੈਕ ਹੋ ਜੇ, ਇੱਕ ਸਟੇਟ ਆਫ ਐਮਰਜੈਂਸੀ ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਕੀਤਾ ਸੀਗਾ।
ਅੰਦਰ ਦੀ ਸਿਚੁਏਸ਼ਨ ਦੱਸੋਗੇ, ਕਿਸ ਤਰੀਕੇ ਨਾਲ ਲਾਫਿੰਗ ਹੋਈ, ਕੀ ਹੋਇਆ?
ਆਲਰੇਡੀ ਰੀਚਡ ਕੋਰਟ ਪ੍ਰੈਮਿਸਿਸ।
ਉਹ ਨਹੀਂ, ਉਹਨਾਂ ਮੈਂ
ਅੰਦਰ
ਉਹ ਹੈਗੀ ਸੀ, ਜਾਲੀ ਸੀ ਉਹ।
ਮੈਂ ਤੁਹਾਨੂੰ ਦੱਸ ਦਵਾਂ ਕਿ ਜਿਹੜੇ ਉਹ ਉਸ ਤੋਂ ਪਹਿਲਾਂ ਇੱਕ ਔਰਤ ਨੂੰ ਜਿਹੜਾ ਇੱਕ ਪੋਸ਼ਾਕ ਪਹਿਨਾਈ ਗਈ ਸੀ, ਸ਼ੀ ਵਾਸ ਨਾਟ
ਪੁਲਿਸ ਮੁਲਾਜ਼ਮ
ਬਸ ਕਰੋ, ਲੰਬੇ ਹੋਏ।
ਉਹ ਪੁਲਿਸ ਮੁਲਾਜ਼ਮ ਸੀ ਜਾਂ ਕੋਈ ਹੋਰ?
It is our duty.
Baltoa Sahib, police ਮੁਲਾਜ਼ਮ ਲੱਗਦੀ ਸੀ ਤੁਹਾਨੂੰ ਜਾਂ ਕੌਣ ਸੀ?
It seems ਉਹਨਾਂ ਦੇ ਜਿੱਦਾਂ ਹਾਵ ਭਾਵ ਤੋਂ ਜਾਂ ਜਿੱਦਾਂ ਦੀ ਉਹਨਾਂ ਦੀ ਬਾਕੀ ਪੁਲਿਸ ਵਾਲੇ ਸੱਜਣਾ ਦੇ ਨਾਲ ਕੋਆਰਡੀਨੇਸ਼ਨ ਸੀ, it seemed ਕਿ she was one among them.
ਕੱਪੜੇ ਵੇਅਰਿੰਗ ਸੇਮ ਲੱਗ ਰਹੀ ਹੈ, ਕੱਪੜੇ ਵੇਅਰਿੰਗ ਸੇਮ।
ਹਾਂਜੀ।
ਕੰਚਨਪ੍ਰੀਤ ਪਹੁੰਚ ਗਈ ਹੈ?
ਕੰਚਨਪ੍ਰੀਤ ਜੀ ਪਹੁੰਚ ਗਏ ਸੀ, ਉਹਨਾਂ ਨੂੰ ਦੂਸਰੇ ਕਿਸੇ ਹੋਰ ਦਵਾਰ ਥਾਣੀ ਜਿਹੜਾ ਬੈਕ ਗੇਟ ਹੈ ਉੱਥੋਂ ਲੈ ਆਏ ਔਰ ਸਾਡੇ ਜਾਣ ਤੋਂ ਪਹਿਲਾਂ ਆਲਮੋਸਟ 4-5 ਮਿੰਟ ਪਹਿਲਾਂ ਉੱਥੋਂ।
ਬਾਬਾ ਜੀ, ਵੇਅਰਿੰਗ ਦੇ ਜਿਹੜੇ ਕੱਪੜੇ ਸੀਗੇ ਉਹ ਕੰਚਨ ਦੇ ਲੱਗ ਰਹੇ ਸੀਗੇ।
ਮੈਂ ਕਿਹਾ ਜੀ ਉਹਨਾਂ ਨੇ ਦੇਖੋ, ਜਿੱਦਾਂ ਹੁੰਦਾ ਨਹੀਂ ਕਿ ਤੁਸੀਂ ਇੱਕ ਕੋਈ ਡਰੈਸ ਕੰਪੀਟੀਸ਼ਨ ਦੇ ਵਿੱਚ ਤੁਸੀਂ ਹਿੱਸਾ ਲੈਂਦੇ ਹੋ ਤੇ ਬਿਲਕੁਲ ਹਾਵ ਭਾਵ, ਚੱਲਣਾ ਫਿਰਨਾ ਸਾਰਾ ਕੁਝ ਇੱਕ ਜਿਹੜਾ ਵਾ ਇੱਕ ਐਕਟ ਦੀ ਤਰ੍ਹਾਂ ਇਹਨਾਂ ਨੇ ਪੇਸ਼ ਕੀਤਾ ਵਾ ਤੇ ਬੜਾ ਹੀ ਸ਼ਰਮ ਵਾਲੀ ਗੱਲ ਹੈ, ਬਹੁਤ ਹੀ ਨਿੰਦਾ ਵਾਲੀ ਗੱਲ ਹੈ। Thank you.
ਠੀਕ ਹੈ ਬਾਬਾ ਜੀ।